ਬਈ ਪਿਛਲੇ ਦਿਨ ਤੋਂ ਬਹੁਤ ਮੀਂਹ ਪੈ ਰਿਹਾ ਭਾਰੀ। ਸੋ ਅੱਜ ਆਪਾਂ ਮਾਨਸਾ ਆਏ ਸੀਗੇ ਆਪਣੇ ਘਰ ਦਾ ਸਮਾਨ ਲੈਣ, ਥੋੜੀ ਮੋਟੀ ਸ਼ਾਪਿੰਗ ਕਰਨ। ਪਾਣੀ ਦੇਖੋ ਬਈ, ਐਨ ਫੁੱਲ ਜਮਾ ਟੋਬਾ ਬਣਿਆ ਪਿਆ ਸਾਰਾ ਮਾਨਸਾ। ਇੱਕ ਬਈ ਆਪਾਂ ਨੂੰ ਪਤਾ ਸ਼ਹਿਰਾਂ ਸ਼ੁਰਾਂ 'ਚ ਪਾਣੀ ਖੜਦਾ ਵੀ ਜ਼ਿਆਦਾ ਹੀ ਹੈ ਜਦੋਂ ਮੀਂਹ ਆ ਜੇ। ਵੈਸੇ ਮੀਂਹ ਦਾ ਪਾਣੀ ਤਾਂ ਚਲੋ ਖੜਨਾ ਹੀ ਖੜਨਾ, ਪਿੰਡਾਂ 'ਚ ਵੀ ਕਿਹੜਾ ਖੜਦਾ ਨਹੀਂ, ਪਿੰਡਾਂ 'ਚ ਵੀ ਖੜਦਾ, ਪਰ ਥੋੜਾ ਸ਼ਹਿਰ 'ਚ ਆਪਾਂ ਜ਼ਿਆਦਾ ਕਹਿ ਸਕਦੇ ਹਾਂ। ਫੁੱਲ ਮੀਂਹ ਜਿੰਨਾ ਕਹਿ ਸਕਦੇ ਹਾਂ ਫੁੱਲ ਪਿਆ ਆਈ ਜਾਂਦਾ ਬਈ ਪੂਰਾ ਜ਼ੋਰ ਤੇ ਜਮਾ। ਸੋਲਾਂ ਸਤਾਰਾਂ ਘੰਟੇ ਹੋ ਗਏ ਬਈ ਮੀਂਹ ਆਈ ਜਾਂਦੇ ਨੂੰ ਲਗਾਤਾਰ, ਕਿਤੇ ਬਾਹਲਾ ਆ ਜਾਂਦਾ, ਕਿਤੇ ਥੋੜਾ ਆ ਜਾਂਦਾ। ਲਓ ਬਈ ਆ ਭਰ ਗਿਆ ਸਾਰਾ ਮਾਨਸਾ ਸ਼ਹਿਰ, ਐਂ ਜਲ ਥਲ ਹੋ ਗਿਆ ਜਮਾ, ਕੋਈ ਇਹੋ ਜਿਹੀ ਗਲੀ ਨਹੀਂ ਜਿੱਥੇ ਪਾਣੀ ਨਹੀਂ ਹੈਗਾ। ਆਪਣੀ ਗੱਡੀ ਵੀ ਬਚਾ ਬਚਾ ਕੇ ਤੋਰਨੀ ਪੈਂਦੀ ਹੈ, ਪਰ ਹੌਲੀ ਹੌਲੀ ਚਲੋ ਲੈ ਜਾਂਗੇ ਕੱਢ ਕੇ। ਮੀਂਹ ਪਰ ਬਹੁਤ ਹੈ। ਅੱਗੇ ਬਾਈ ਗੱਡੀਆਂ ਲੰਘਦੀਆਂ ਨੇ, ਆ ਬਾਈ ਮੋੜੀ ਆਉਂਦੇ ਗੱਡੀਆਂ, ਫਸ ਨਾ ਜਾਵੇ ਬਾਈ, ਮੀਂਹ ਬਹੁਤ ਜ਼ਿਆਦਾ ਹੈ। ਕਿਉਂ ਪਾਣੀ ਪੂਣੀ ਬਾਈ ਆਪਾਂ ਨੂੰ ਪਤਾ ਹੀ ਹੈ ਸਾਰਾ ਕਰੰਟ ਸਿਸਟਮ ਹੁੰਦਾ ਗੱਡੀਆਂ ਦਾ। ਸੋ ਮੁਸ਼ਕਲ ਬਹੁਤ ਹੋ ਜੂ ਜੇ ਇਹੋ ਜਿਹਾ ਕੁਛ ਹੁੰਦਾ। ਵਾਹਿਗੁਰੂ ਕਰੇ ਚਲੋ ਸਹੀ ਸਲਾਮਤ ਆਪਦੇ ਘਰੇ ਜਾਈਏ, ਬਾਕੀ ਚਲੋ ਪਰਮਾਤਮਾ ਦੇ ਰੰਗ ਨੇ। ਮੀਂਹ 'ਚ ਪਰ ਬਾਈ ਸ਼ਹਿਰ ਸ਼ੂਰ 'ਚ ਬਹੁਤ ਔਖਾ ਹੋ ਜਾਂਦਾ ਯਾਰ, ਬਾਜ਼ਾਰਾਂ ਬਜ਼ੂਰਾਂ ਵਾਲੇ ਬਾਈਆਂ ਨੂੰ ਸਾਰਿਆਂ ਨੂੰ, ਕਿਉਂਕਿ ਹਰ ਇੱਕ ਬੰਦਾ ਕੰਮ ਨਾਲ ਜੁੜਿਆ ਹੋਇਆ ਹੈ, ਗਾਹਕਾਂ ਨੇ ਆਉਣਾ, ਕਸਟਮਰ ਆਉਂਦੇ ਨੇਗੇ, ਔਖਾ ਹੋ ਜਾਂਦਾ ਹੈਗਾ। ਸੋ ਬਾਈ ਜਿਵੇਂ ਆਪਾਂ ਨੂੰ ਪਤਾ ਹੀ ਹੈ ਹੁਣ ਅਗਸਤ ਦਾ ਮਹੀਨਾ ਹੈਗਾ, ਅੱਜ ਪੱਚੀ ਪੱਚੀ ਅਗਸਤ ਹੋ ਗਈ ਬਾਈ। ਸੋ ਵੈਸੇ ਫਸਲਾਂ ਨੂੰ ਤਾਂ ਚਲੋ ਚੰਗੇ ਹੀ ਹੈ ਮੀਂਹ, ਹਜੇ ਕੋਈ ਮਾੜਾ ਨਹੀਂ, ਬਹੁਤ ਫਾਇਦੇ ਆ ਇਹਦੇ। ਜਿਵੇਂ ਬਾਈ ਹੁਣ ਸੁੰਡੀ ਸਾਂਡੀ ਪਈ ਪਈ ਸੀ ਗੋਹ ਵਾਲੀ, ਤੇ ਆਪਣੀਆਂ ਹੋਰ ਦੂਜੀਆਂ ਫਸਲਾਂ ਨੂੰ ਵੀ ਚੰਗਾ ਹੀ ਹੈਗਾ ਮੀਂਹ ਵੈਸੇ। ਪਰ ਜ਼ਿਆਦਾ ਮੀਂਹ ਵੀ ਬਾਈ ਨੁਕਸਾਨ ਆਪਾਂ ਨੂੰ ਪਤਾ ਹੁੰਦਾ ਹੀ ਹੁੰਦਾ ਹੈ, ਹਰੇਕ ਚੀਜ਼ ਦੇ ਫਾਇਦੇ ਵੀ ਹੈ ਨੁਕਸਾਨ ਵੀ ਹੈ। ਜਿਵੇਂ ਹੁਣ ਬਾਈ ਘਰ ਘੁਰ ਨੀਵੇਂ ਨੇ ਜਿਹੜੇ, ਉੱਥੇ ਆਪਾਂ ਨੂੰ ਪਤਾ ਹੀ ਹੈਗਾ ਵੀ ਪਾਣੀ ਬਾਹਲਾ ਜ਼ਿਆਦਾ ਖੜ੍ਹ ਜਾਂਦਾ, ਸੜਕਾਂ ਸੁੜਕਾਂ ਉੱਚੀਆਂ ਹੋਈਆਂ ਪਈਆਂ ਨੇ। ਸੋ ਇਸ ਕਰਕੇ ਬਾਈ ਚਲੋ ਬਾਕੀ ਤਾਂ ਪਰਮਾਤਮਾ ਦੇ ਰੰਗ ਨੇ ਵਾਹਿਗੁਰੂ ਦੇ। ਜੇ ਬਾਈ ਆਪਾਂ ਗੱਲ ਕਰਦੇ ਹਾਂ ਜਿਵੇਂ ਆਪਣਾ ਸਾਉਣ ਦੀ ਝੜੀ, ਵੀ ਸਾਉਣ 'ਚ ਮੀਂਹ ਜ਼ਿਆਦਾ ਆਉਂਦੇ ਨੇ, ਪਰ ਬਾਈ ਭਾਦੋਂ ਦਾ ਵੀ ਕੋਈ ਪਤਾ ਨਹੀਂ ਹੁੰਦਾ। ਸਿਆਣੇ ਬਜ਼ੁਰਗਾਂ ਦੀ ਕਹਾਵਤ ਵੀ ਹੈ, ਗੱਲ ਵੀ ਹੈ ਪੁਰਾਣੀ, ਕਹਿੰਦੇ ਭਾਦੋਂ ਦੀ ਝੜੀ ਵੀ ਬਹੁਤ ਲੰਮੀ ਬਹੁਤ ਲੰਮੀ ਜਾ ਸਕਦੀ ਹੈ, ਇਹਦਾ ਕੋਈ ਪਤਾ ਨਹੀਂ ਕਿੰਨੇ ਦਿਨ ਵੀ ਪੈ ਸਕਦਾ ਮੀਂਹ। ਬਾਕੀ ਮੌਸਮ ਵੀ ਬਾਈ ਦੱਸੀ ਜਾਂਦੇ ਹੈਗੇ ਪੱਚੀ ਛੱਬੀ ਤੋਂ ਬਾਅਦ ਸ਼ਾਇਦ ਉਨੱਤੀ ਤੀਹ ਨੂੰ ਫੇਰ ਕਹਿੰਦੇ ਨੇ ਵੀ ਇੱਕ ਤੱਕ ਮੀਂਹ ਦੀ ਸੰਭਾਵਨਾ ਹੈ, ਪੂਰੇ ਚਾਂਸ ਨੇ ਅੱਸੀ ਨੱਬੇ ਪਰਸੈਂਟ। ਬਾਕੀ ਬਾਈ ਦੇਖੋ ਕੁਦਰਤ ਹੈ, ਰੰਗ ਨੇ ਕੁਦਰਤ ਦੇ। ਸੋ ਗਰਮੀ ਵੀ ਬਾਈ ਬਾਹਲੀ ਹੋਈ ਪਈ ਸੀ ਕਈ ਦਿਨਾਂ ਦੀ, ਬਹੁਤ ਜ਼ਿਆਦਾ ਗਰਮੀ ਸੀ, ਹੁਮਸ ਬਣੀ ਪਈ ਸੀ ਬਾਈ ਪੂਰੀ। ਬਾਕੀ ਭਾਦੋਂ ਦੀ ਗਰਮੀ ਆਪਾਂ ਨੂੰ ਪਤਾ ਹੀ ਹੈ ਕਿੰਨੀ ਹੁੰਦੀ ਹੈ।